ਟਾਈਮ ਹੋ ਗਿਆ 6:20 ਦਾ। ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet. ਇੱਕ ਮਿੰਟ ਜੀ, ਇੱਕ ਮਿੰਟ। ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਆਪਾਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। 6:20 ਤੇ ਅੱਜ ਕਰਨ ਲੱਗੇ। ਜਪਜੋਤ ਨੂੰ ਰੈਡੀ ਕਰ ਰਹੀ ਹਾਂ ਮੈਂ, ਜੋੜਾ ਵਗੈਰਾ ਨਹਾ ਧੋ ਕੇ ਰੈਡੀ ਹੋ ਗਿਆ। ਹੁਣ ਆਪਾਂ ਟਿਫਨ ਰੈਡੀ ਕਰ ਦਈਏ ਕਿਉਂਕਿ ਵੈਨ ਇਹਦੀ 7 ਤੋਂ 7:15 ਦੇ ਵਿੱਚ ਆਉਣੀ ਹੈ ਅੱਜ, ਅੱਗੇ ਆਉਂਦੀ ਆ। ਲਓ ਜੀ, ਆਪਾਂ ਦਬਾ ਦਬ ਪਹਿਲਾਂ ਨਾਲ ਦਾ ਕੰਮ ਕਰੀਏ। ਅੱਗੇ ਦੀ ਵੈਨ ਦਾ ਟਾਈਮ ਹੁੰਦਾ ਆ ਸਵੇਰ 8 ਵਜੇ, 7:45 ਵਜੇ, ਤੇ ਅੱਜ ਆਉਣੀ ਮਤਲਬ 7 ਤੋਂ 7:15 ਦੇ ਵਿੱਚ, ਮਤਲਬ 7:10, 7:05। ਵੈਸੇ 7 ਦਾ ਹੀ ਆਈਡੀਆ ਦਿੱਤਾ ਕਿ 7 ਵਜੇ ਤੱਕ ਰੈਡੀ ਰੱਖੋ। ਆਪਾਂ ਤੇ ਆਪਾਂ ਨੂੰ ਕਰਤਾ ਵੈਸੇ 6:20 ਹੋਇਆ, ਰੈਡੀ ਹੋ ਗਿਆ ਆ। ਜਸਟ ਉਹਦਾ ਟਿਫਨ ਵਗੈਰਾ ਰਹਿੰਦਾ ਹੈਗਾ ਤੇ ਆਪਾਂ ਤਾਂ ਉਹਦਾ ਟਿਫਨ ਰੈਡੀ ਕਰ ਦਿੰਦੇ ਆ ਦਵਾ ਦਵ। ਤੇ ਅੱਜ ਵਲੌਗ ਦੀ ਸਟਾਰਟਿੰਗ ਸਵੇਰ ਸਵੇਰ ਹੀ ਜਿਹੜੇ ਵਲੌਗ ਦੀ ਸਟਾਰਟਿੰਗ ਕਰ ਲਈ ਆਪਾਂ। ਫਿਰ ਨਾ ਬਾਹਲਾ ਲੰਮਾ ਵੀ ਨਹੀਂ ਬਣਾਇਆ ਕਰਨਾ, ਬਸ ਲਿਮਿਟ 'ਚ ਤਾਂ ਰੱਖਿਆ ਕਰਾਂਗੇ। ਸਵੇਰ ਸਵੇਰ ਤਾਂ ਠੰਡ ਆ। ਅੱਗੇ ਤਾਂ ਮੈਂ ਸਵੇਰ ਸਵੇਰ ਸਦੇਹਾ ਨਹਾ ਲੈਂਦੀ ਹੁੰਦੀ ਆ, ਫਿਰ ਹੁਣ ਠੰਡ ਕਰਕੇ ਨਹਾਉਂਦੀ ਨਹੀਂ, ਫਿਰ ਮੈਨੂੰ ਨਾ ਛਿੱਕਾਂ ਲੱਗ ਜਾਂਦੀਆਂ ਨੇ, ਫਿਰ ਰੂਟੀਨ ਖਰਾਬ ਤਾਂ ਹੋ ਜਾਂਦਾ ਹੈਗਾ। ਠੰਡ ਦੇ ਵਿੱਚ ਰੂਟੀਨ ਬਹੁਤ ਖਰਾਬ ਹੋ ਜਾਂਦਾ ਹੈਗਾ, ਨਹਾਉਣ ਧੋਣ ਵਾਲਾ ਕੰਮ ਨਾ ਖਰਾਬ ਹੋ ਜਾਂਦਾ ਸੁਬਹ ਸੁਬਹ। ਸਬਜ਼ੀ ਮੰਮੀ ਨੇ ਧਰਤੀ ਸੀ ਮਤਲਬ। ਲਓ ਜੀ, ਸੁਬਹ ਸਾਖੀ ਸੁਣਾਈ ਜਾਂਦਾ ਬਾਬਾ। ਬਣ ਹੀ ਗਈ ਹੋਊ। ਧਾਰ ਕੱਢ ਲਿਓ, ਫਿਰ ਅਸੀਂ ਚਾਹ ਪੀਵਾਂਗੇ ਜੀ। ਅਸੀਂ ਚਾਹ ਸਵੇਰ ਦੀ ਹੁਣ ਇੱਕੋ ਵਾਰੀ ਪੀਂਦੇ ਹੁੰਦੇ ਹਾਂ। ਤੇ ਚਾਹ ਪੱਤੀ ਆ ਗਈ ਆਪਣੀ, ਸ਼ੁਕਰ ਆ। ਕੋਈ ਇੱਕ ਨਾ ਸਾਡੀ ਚਾਹ ਪੱਤੀ ਦਾ ਬੜਾ ਰੌਲਾ ਸੀ, ਮਾੜੀ ਜੀ ਚਾਹ ਪੱਤੀ ਜਿਹੜੀ ਹੁੰਦੀ ਆ ਉਹਦੀ ਚਾਹ ਟੇਸਟੀ ਨਹੀਂ ਲੱਗਦੀ ਸਾਨੂੰ। ਚਾਹ ਉਨੀ ਮਹਿੰਗੀ ਦਿੰਦੇ ਉਹ ਵੀ ਤੇ, ਪਰ ਨਾ ਪਤਾ ਫਰਕ ਹੁੰਦਾ ਚਾਹ ਪੱਤੀ ਦਾ। ਸਾਨੂੰ ਇੱਕੋ ਹੀ ਚਾਹ ਪੱਤੀ ਪਸੰਦ ਆ ਬਸ, ਸਾਨੂੰ ਉਹਦੇ ਬਿਨਾਂ ਵਧੀਆ ਨਹੀਂ ਲੱਗਦੀ ਚਾਹ। ਹੁਣ ਕੱਲ ਲਿਆਂਦੀ ਹੈਗੀ ਆ, ਨਹੀਂ ਅਸੀਂ ਚਾਹ ਹੀ ਬਹੁਤ ਘੱਟ ਕਰਤੀ ਸੀ ਉਹਦੇ ਕਰਕੇ ਪੀਣੀ। ਚਲੋ ਜੀ, ਜੱਗ ਦੀ ਸ਼ਾਪਿੰਗ ਦੀ ਆਪਾਂ ਟੈਨਸ਼ਨ ਮੁੱਕ ਗਈ ਆ। ਹੁਣ ਅੱਜ ਫੰਕਸ਼ਨ ਦੀ ਤਿਆਰੀ ਆ ਹੁਣ ਤਾਂ ਬਸ। ਫੰਕਸ਼ਨ ਦਾ ਵੀ ਜਿਹੜਾ ਸਮਾਨ ਆਪਣੇ ਸੀਗਾ, ਮਤਲਬ ਸਾਰੀ ਆਪਾਂ ਤਿਆਰੀ ਕਰ ਲਈ ਆ। ਕੱਲ ਆਪਾਂ ਸਮਾਨ ਸਾਰਾ ਤੁਹਾਡੇ ਸਾਹਮਣੇ ਲੈ ਹੀ ਆਂਦਾ, ਜਿੰਨਾ ਉਹਨੂੰ ਲੋੜ ਆ ਸਾਰਾ ਲੈ ਹੀ ਆਂਦਾ, ਆਪਾਂ ਤਾਂ ਨਵਾਂ ਹੀ ਲੈ ਆਂਦਾ ਫਿਰ ਐਵੇਂ। ਵੈਸੇ ਤਾਂ ਉਹਦੇ ਮਤਲਬ ਇਨਰ ਸੂਟ ਸਾਰੇ ਵਾਰਮ ਆ, ਉਹ ਸਾਰੇ ਹੈਗੇ ਸੀ ਉਹਦੇ ਕੋਲ, ਕਿੰਨੇ ਚਾਰ ਚਾਰ ਸੈੱਟ ਨੇ, ਬਟ ਨਾ ਕਰੀਮ ਕਲਰ ਦੇ ਵਿੱਚ ਉਹਦੇ ਕੋਲ ਸੀਗਾ ਇੱਕ ਹੀ, ਮਤਲਬ ਉਹ ਵੀ ਹਾਫ ਬਾਜੂ ਦੀ, ਪੈਂਟ ਹੀ ਨਹੀਂ ਸੀ। ਸਾਰੇ ਨਾ ਤੁਹਾਨੂੰ ਪਤਾ ਗ੍ਰੇ ਜਿਹੇ ਸ਼ੇਡ ਦੇ ਚੱਲਦੇ, ਉਹੀ ਚਾਰ ਪੰਜ ਸੈੱਟ ਹੈਗੇ, ਉਹੀ ਆ ਉਹਦੇ ਗ੍ਰੇ ਸ਼ੇਡ ਦੇ ਚਾਰ ਸੈੱਟ ਆ। ਸਗੋਂ ਗ੍ਰੇ ਸੈੱਟ ਜਿਹੜਾ ਅਲੱਗ ਵੀ ਪਿਆ ਸੀ ਇੱਕ ਸੈੱਟ ਮੰਮੀਆਂ ਦੇ, ਮੈਂ ਕਿਹਾ ਪਾਉਣੇ ਕਰੀਮ ਸੀ, ਫਿਰ ਤਾਂ ਕਰਕੇ ਨਵਾਂ ਲਿਆਉਣਾ ਪਿਆ।
ਜੇ ਤਾਂ ਗ੍ਰੇ ਪਾਉਣਾ ਹੁੰਦਾ ਫਿਰ ਤਾਂ ਨਵਾਂ ਵੀ ਪਿਆ ਸੀ ਕੱਲ੍ਹ ਲੱਗ ਘਰੇ। ਤੇ ਚਲੋ ਜੀ, ਵਾਈਟ ਕਲਰ ਦਾ ਡੇਲੀ ਤਾਂ ਫਿਰ ਤੁਹਾਨੂੰ ਪਤਾ ਨਹੀਂ ਯੂਜ਼ ਹੁੰਦਾ, ਡੇਲੀ ਤਾਂ ਫਿਰ ਗ੍ਰੇ ਕਲਰ ਦੇ ਹੀ ਯੂਜ਼ ਹੁੰਦੇ, ਇਸ ਕਰਕੇ ਗ੍ਰੇ ਕਲਰ ਦੇ ਆਪਾਂ ਹਰ ਵਾਰੀ ਲੈਂਦੇ ਹੁੰਦੇ ਆ। ਹੁਣ ਵੀ ਫਿਰ ਗ੍ਰੇ ਕਲਰ ਦਾ ਹੀ ਲਿਆ ਸੀ, ਇਹ ਤੋਂ ਪਹਿਲਾਂ ਵੀ ਗ੍ਰੇ ਕਲਰ ਦਾ ਦੋ ਪਿਛਲੀ ਵਾਰ ਲਏ ਸੀ, ਦੋ ਦੋ ਕਰਕੇ ਲੈਂਦੀ ਹੁੰਦੀ ਹਾਂ। ਐਤਕੀ ਹੁਣ ਮੈਂ ਇੱਕ ਲਿਆ, ਪਿਛਲੇ ਹੰਢਾਓ, ਮੈਂ ਕਿਹਾ ਫਿਰ ਛੋਟੇ ਹੋ ਜਾਂਦੇ ਰਹਿੰਦੇ ਨੇ, ਮੇਰਾ ਸਕਾਰਫ ਨਾਲ ਵਧੀਆ ਠੰਡ ਨਹੀਂ ਲੱਗਦੀ। ਲਓ ਜੀ, ਡੈਡੀ ਤੇ ਮੰਮੀ ਕੱਢਦੇ ਧਾਰ ਤੇ ਮੈਂ ਬਣਾਉਂਦੀ ਹਾਂ ਰੋਟੀ। ਜਦ ਬਾਬਾ ਜੀ ਬੋਲੀ ਜਾਂਦੇ ਨੇ ਤੇ ਜਪਜੋਤ ਦੇ ਪਾਪਾ ਜਪਜੋਤ ਨੂੰ ਚਾਹ ਪੀਈ ਜਾਂਦੇ ਬਿਸਕੁਟਾਂ ਨਾਲ, ਕਿਉਂਕਿ ਖਾਣਾ ਨਹੀਂ ਖਾ ਕੇ ਜਾਂਦਾ ਸੁਬਾਹ ਸੁਬਾਹ। ਪਹਿਲਾਂ ਖਾ ਜਾਂਦਾ ਸੀ, ਹੁਣ ਨਹੀਂ ਖਾਂਦਾ। ਸਤਿਨਾਮ ਵਾਹਿਗੁਰੂ। ਡਰੈਸ ਵਗੈਰਾ ਦੀ ਮਿਲ ਗਈ ਸੀ ਕੱਲ੍ਹ ਦੇ ਵਲੌਗ 'ਚ ਹੀ ਤੁਹਾਨੂੰ, ਮਤਲਬ ਜਦੋਂ ਆਪਾਂ ਰੈਡੀ ਕਰਾਂਗੇ ਉਹਦੇ 'ਚ ਹੀ ਤੁਹਾਨੂੰ ਦਿਖਾ ਦਾਂਗੇ, ਹਨਾ। ਫਿਰ ਮੈਂ ਤਾਂ ਸੋਚਿਆ ਕੱਲ੍ਹ ਨੂੰ ਆਪਾਂ ਰੈਡੀ ਕਰਾਂਗੇ ਜਦੋਂ, ਉਦੋਂ ਵਲੌਗ ਬਣਾਵਾਂਗੇ ਤੇ ਉਹਦੇ 'ਚ ਹੀ ਦੇਖ ਲਓ ਤੁਸੀਂ। ਲਓ ਜੀ, ਬਰਾੜ ਸਾਹਿਬ ਬੋਲਣ ਲੱਗੇ। ਸਤਨਾਮ। ਠੰਡ ਬਹੁਤ ਆ ਹੋਈ ਪਈ ਆ। ਸ਼ਾਲ ਨਾਲ ਕੰਮ ਨਹੀਂ ਹੁੰਦਾ, ਜੇ ਸ਼ਾਲ ਲੈਂਦੇ ਨਾ ਸੁਬਹ ਸੁਬਹ ਕੰਮ ਨਹੀਂ ਹੁੰਦਾ। ਸ਼ਾਲ ਚ ਤਾਂ ਫਿਰ ਪੀ ਲਈ ਚਾਹ? ਲੋ ਜੀ, ਜਪਜੋਤ ਸਿੰਘ ਬਰਾੜ ਨੇ ਤੇ ਚਾਹ ਪੀ ਲਈ। ਮੈਂ ਵੀ ਸੋਚਿਆ ਅੱਜ ਮੈਂ ਕਿਹਾ ਵਲੌਗ ਨਾ ਸੁਨੇਹਾ ਸਟਾਰਟ ਕਰ ਦੇਣੇ। ਚਲੋ, ਵਲੌਗ ਸਾਰੇ ਤੁਹਾਨੂੰ ਦੋ ਦੋ ਦਿਨ ਲੇਟ ਮਿਲਣਗੇ, ਬਸ ਸਮਝ ਲਓ ਤੁਸੀਂ, ਮਿਲਣਗੇ ਸਾਰੇ, ਡੇ ਬਾਈ ਡੇ ਸ਼ੂਟ ਕਰ ਰਹੇ ਹਾਂ ਆਪਾਂ, ਠੀਕ ਹੈ ਜੀ। ਲਓ ਜੀ, ਬਾਕੀ ਰੋਟੀ ਤਾਂ ਮੈਂ ਬਾਅਦ ਚ ਹੀ ਬਣਾਉਣੀ ਆ, ਜਸਟ ਟਿਫਨ ਰੈਡੀ ਕਰ ਲਿਆ ਆਪਾਂ।
ਚਲੋ ਜੀ, ਮਿਲਦੀ ਫਿਰ ਮੈਂ ਟਿਫਨ ਵਗੈਰਾ ਪੈਕ ਕਰ ਲਾਂ, ਫਿਰ ਲੇਬਲ ਵਿਖਾਉਂਗੀ ਤੁਹਾਨੂੰ ਮੈਂ, ਫਿਰ ਮਿਲਦੇ ਹਾਂ। ਦਿਨ ਤਾਂ ਚੜ੍ਹ ਗਿਆ ਆ, ਰੋਟੀ ਆਪਣਾ ਟਿਫਨ ਰੈਡੀ ਹੋ ਗਏ ਤੇ ਆਪਾਂ ਨਾ ਤੁਹਾਨੂੰ ਦਿਖਾ ਦਈਏ ਲੇਬਲ ਕਿਸ ਤਰ੍ਹਾਂ ਲਾਇਆ। ਇਸ ਤਰ੍ਹਾਂ ਮੈਂ ਲਗਾਤਾ ਹੈਗਾ ਸਾਰਾ ਸਕੂਲ ਦਾ ਨੇਮ ਵਗੈਰਾ ਸਾਰਾ ਕੁਝ ਲੈ ਕੇ ਇਸ ਤਰ੍ਹਾਂ ਮੈਂ ਲਗਾਤਾ ਹੈਗਾ, ਸਾਰੇ ਟਿਫਨਸ ਤੇ ਲਗਾਤਾ। ਲਓ ਜੀ, ਜਪਜੋਤ ਸਿੰਘ ਬਰਾੜ ਹੋ ਗਿਆ ਤਿਆਰ। ਹੁਣ ਆਪਾਂ ਇੱਕ ਰੀਲ ਤਿਆਰ ਕਰਦੇ। ਇੱਥੇ ਮੰਮੀ ਤਾਂ ਧਾਰਾਂ ਕੱਢ ਕੇ ਲਿਆਏ ਆ, ਫੁੱਲ ਰੈਡੀ ਆ, ਬਸ ਵੈਨ ਦੀ ਵੇਟ ਆ ਹੁਣ ਤਾਂ। ਜਪਜੋਤ, ਬਸ ਆਪਾਂ ਇੱਕ ਰੀਲ ਰੈਡੀ ਕਰਦੇ ਆ, ਉਹ ਰੈਡੀ ਆ। ਚਲੋ ਇਹਨੂੰ ਤਾਂ ਲਾਹ ਦੇ, ਫਿਰ ਰੀਲ ਬਣਾ ਕੇ ਫਿਰ ਪਾ ਲਈ ਹਨਾ, ਇਹਨੂੰ ਲਾਹ ਦੇ। ਚਲੋ ਜੀ, ਡੈਡੀ ਗਏ ਆ ਦੁੱਧ। ਜਪਜੋਤ ਦੇ ਪਾਪਾ ਵੀ ਹੋ ਗਏ ਤਿਆਰ ਜਾਣ ਨੂੰ ਤੇ ਆਪਾਂ ਹੁਣ ਇਹਨਾਂ ਨੂੰ ਦਈਏ ਬ੍ਰੇਕਫਾਸਟ। ਤੇ ਦੁੱਧ ਚ ਪਾ ਲਈ ਪੱਤੀ, ਕਾਫੀ ਪਾ ਦਾਂ? ਕਾਫੀ ਪਾ ਦਾਂ? ਕਾਫੀ ਤੇ ਹੈਗਾ। ਗੁੜ ਪਾ ਕੇ ਬਣਾ ਦਾਂ ਕਿ ਖੰਡ? ਲਓ ਜੀ, ਵੈਸੇ ਤਾਂ ਹੁਣੇ ਹੀ ਬਣਾਈ ਆ ਰੋਟੀ ਨੂੰ ਥੋੜਾ ਚਿਰ ਹੀ ਹੋਇਆ। ਦੱਸ, ਇਹ ਕਹਿੰਦੇ ਨਾਲ, ਮੈਂ ਤਾਂ ਇਹਨਾਂ ਨੂੰ ਕਿਹਾ ਸੀ ਮੈਂ ਗਰਮਾ ਗਰਮ ਬਣਾ ਦੂੰਗੀ ਨਾਲ ਜਦੋਂ ਖਾਣੀ ਹੋਏ, ਕਹਿੰਦੇ ਨਹੀਂ, ਹੁਣੇ ਹੀ ਬਣਾ ਕੇ ਰੱਖ ਦੇ। ਮੈਂ ਫਿਰ ਬਣਾ ਕੇ ਰੱਖਤੀ। ਵੈਸੇ ਗਰਮ ਗਰਮ ਵਧੀਆ ਲੱਗਦੀ ਹੈ, ਉਹ ਤਾਂ ਗਰਮ ਹੀ ਪਾਇਆ, ਬਟ ਆਪਾਂ ਫਿਰ ਵੀ ਕੋਸੇ ਕਰਕੇ ਹੀ ਦਵਾਂਗੇ, ਠੰਡੇ ਨਹੀਂ ਦਿੰਦੇ। ਚਟਨੀ ਨਾਲ ਲੈ ਲਿਆ। ਮੱਖਣੀ ਖਾਣੀ ਆ? ਦੇਖ ਲਓ, ਬੜੀ ਟੇਸਟੀ ਲੱਗੂ ਚਟਨੀ ਨਾਲ। ਤੇ ਸਾਡੇ ਨਾਲ ਪੰਗਾ ਲੈਣ ਨੂੰ ਜ਼ੋਰ ਚਾਹੀਦਾ ਪੱਟਾਂ ਦੇ ਵਿੱਚ ਪੰਗਾ ਲੈਣ ਨੂੰ। ਜ਼ੋਰ ਚਾਹੀਦਾ ਮਿੱਤਰੋ। ਲਓ ਜੀ, ਮਾੜੀ ਜਿਹੀ ਨਾ ਚਟਨੀ ਨੂੰ ਗਰਮ ਕਰਕੇ ਵਿੱਚ ਦੇਸੀ ਘਿਓ ਪਾਓ ਤੇ ਚਟਨੀ ਦਾ ਟੇਸਟ ਵੀ ਲਾਜਵਾਬ ਹੀ ਹੋ ਜਾਏਗਾ ਬਾਬੂ ਜੀ। ਪਿੱਤਲ ਦੀ ਹੈ ਸਾਡੀ, ਖੜਦੀਆਂ ਹੀ ਨਹੀਂ, ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਨਾ। ਮਾੜਾ ਜਿਹਾ ਵਿੱਚ ਪਾਓ ਦੇਸੀ ਘਿਓ ਚਟਨੀ ਦੇ ਤੇ ਬੜੀ ਟੇਸਟੀ ਬਣ ਜਾਏਗੀ।
ਲਓ ਜੀ, ਦਈਏ ਰੋਟੀ। ਇੱਧਰ ਕੌਫੀ ਬਣਾਉਣੀ ਹੈ, ਕਹਿੰਦੇ ਕੌਫੀ ਬਣਾ ਲਓ। ਲਓ ਜੀ। ਲਓ ਜੀ, ਕਾਫੀ ਚੀਜ਼ਾਂ ਨਾ ਨਹੀਂ ਵਿਖਾਈਆਂ ਗਈਆਂ ਹੈਗੀਆਂ। ਆਪਾਂ ਮੇਲੇ ਤੋਂ ਜਿਵੇਂ ਕਈ ਚੀਜ਼ਾਂ ਲੈ ਕੇ, ਕਿੰਨੇ ਦਿਨ ਹੋ ਗਏ ਵਲੌਗ ਆ, ਹਰੇਕ ਦੇ ਵਿੱਚ ਕੋਈ ਨਾ ਕੋਈ ਚੀਜ਼ ਵਿਖਾਈ ਹੈ। ਇਕੱਠੀਆਂ ਚੇਤਾ ਭੁੱਲ ਗਏ ਜਿੱਦਣ ਸਮਾਨ ਵਿਖਾਇਆ ਸੀ। ਉਦਣ ਇੱਕ ਸਟਾਲ ਤੁਸੀਂ ਦੇਖੀ ਹੋਣੀ ਹੈ ਗੁੜ ਵਾਲੀ, ਹਨਾ, ਉੱਥੋਂ ਵੀ ਆਪਾਂ ਗੁੜ ਬਾਏ ਕੀਤਾ ਤੇ ਬੜਾ ਹੀ ਤਰ੍ਹਾਂ ਤਰ੍ਹਾਂ ਦਾ ਗੁੜ ਸੀ ਉੱਥੇ। ਆਪਾਂ ਨਾ ਜਿਹੜੇ ਤਰ੍ਹਾਂ ਦਾ ਸੀਗਾ, ਆਪਾਂ ਸਾਰੇ ਤਰ੍ਹਾਂ ਦਾ ਹੀ ਲੈ ਕੇ ਆਏ ਆ। ਸ਼ੱਕਰ ਵੀ ਸੀਗੀ ਤੇ ਗੁੜ ਵੀ ਸੀਗਾ। ਮੈਂ ਦਿਖਾ ਦੂੰਗੀ ਤੁਹਾਨੂੰ, ਮੈਂ ਵੇਖਦੀ ਹਾਂ ਜੇ ਇੱਥੇ ਹੋਏ ਤਾਂ ਵਿਖਾ ਦਿੰਦੀ ਹਾਂ। ਲਓ ਜੀ, ਉਹ ਮੇਲੇ ਚੋਂ ਲਿਆਂਦੀ ਆਪਾਂ ਕਿਲੋ ਨਾ ਹਲਦੀ ਵਾਲੀ ਸ਼ੱਕਰ ਹੈ। ਇਹਨੂੰ ਤੁਸੀਂ ਜਿਵੇਂ ਮਰਜ਼ੀ, ਮਤਲਬ ਬਹੁਤ, ਮਤਲਬ ਇੱਕ ਉਹਨਾਂ ਦਾ ਜਿਹੜਾ ਸੀ ਨਾ ਪੰਜਾਬ 'ਚ ਨੰਬਰ 1 ਤੇ, ਮਤਲਬ ਕੁਲਹਾੜਾ ਜਿਹੜਾ ਜਿੱਥੇ ਆਪਣਾ ਬਣਦਾ ਸਮਾਨ, ਕੁਲਹਾੜਾ ਹੀ ਕਹਿੰਦੇ ਮੈਨੂੰ ਲੱਗਦਾ, ਤੇ ਉਹਨਾਂ ਦਾ ਨੰਬਰ 1 ਤੇ ਸੀਗਾ ਤੇ ਉਹਨਾਂ ਨੇ ਸਾਰਾ ਲਿਖਿਆ ਹੋਇਆ ਸੀ, ਉਹਦੀ ਫੋਟੋ ਵੀ ਮੈਂ ਖਿੱਚੀ ਆ। ਇਹਨੂੰ ਜਿਵੇਂ ਮਰਜ਼ੀ ਯੂਜ਼ ਕਰੋ ਤੁਸੀਂ, ਪੰਜੀਰੀ 'ਚ ਕਰੋ, ਜਿਵੇਂ ਮਰਜ਼ੀ ਯੂਜ਼ ਕਰੋ, ਹਲਦੀ ਵਾਲੀ ਹੈ। ਤੇ ਥੋੜ੍ਹੀ ਥੋੜ੍ਹੀ ਤਾਂ ਮਹਿੰਗੀ ਤਾਂ ਹੁੰਦੀ ਆ ਨਾ ਫਿਰ ਚੀਜ਼। ਤੇ ਆਹ ਗੁੜ ਹੈਗਾ ਜਿਵੇਂ ਆਪਣਾ ਸੌਂਫ, ਜਵੈਣ, ਹਰ ਇੱਕ ਤਰ੍ਹਾਂ ਦੀ ਚੀਜ਼ ਪਾਈ ਹੋਈ ਆ। ਆਪਾਂ ਅੱਧਾ ਅੱਧਾ ਕਿਲੋ ਲੈ ਕੇ ਆਏ ਸੀ, ਖਾ ਲਿਆ ਆਪਾਂ, 2-3 ਦਿਨ ਹੋ ਗਏ ਨਾ ਹੁਣ ਖਾਈ ਜਾਂਦੇ ਆ। ਅੱਧਾ ਅੱਧਾ ਕਿਲੋ ਲਿਆਏ ਸੀ ਸਾਰੇ ਆਪਾਂ। ਇੱਕ ਲਿਆਂਦਾ ਸੀ ਆਪਾਂ, ਇਹ ਸੀਗਾ ਮੈਨੂੰ ਲੱਗਦਾ ਨਾਰੀਅਲ ਵਾਲਾ, ਆਹ ਨਾਰੀਅਲ ਵਾਲਾ, ਸਾਰੇ ਅੱਧਾ ਅੱਧਾ ਕਿਲੋ ਲਿਆਂਦੇ। ਸਿਰਫ ਆਪਾਂ ਲਿਆਂਦੀ ਜਿਹੜੀ ਉਹ ਸ਼ੱਕਰ, ਉਹ ਕਿਲੋ ਲਿਆਂਦੀ, ਬਾਕੀ ਸਾਰਾ ਅੱਧਾ ਅੱਧਾ ਕਿਲੋ, ਕਿਉਂਕਿ ਮਹਿੰਗੇ ਆ ਵਾਹਵਾ, 160 ਕਿ 180 ਰੁਪਏ ਕਿਲੋ ਆ ਗੁੜ। ਫਿਰ ਆਪਾਂ ਅੱਧਾ ਅੱਧਾ ਕਿਲੋ ਸਾਰੇ ਗੁੜ ਲਿਆਂਦੇ ਸੀ। ਆਹ ਮੂੰਗਫਲੀ ਵਾਲਾ ਗੁੜ ਹੈ ਤੇ ਆਹ ਲਿਆਂਦਾ ਚਾਹ ਵਾਲਾ ਗੁੜ, ਇਹ ਕਿਲੋ ਲਿਆਂਦਾ ਚਾਹ ਵਾਲਾ ਗੁੜ ਤੇ ਸ਼ੱਕਰ ਆਪਾਂ ਕਿਲੋ ਕਿਲੋ ਲਿਆਂਦੀ ਆ। ਆਹ ਤਿੰਨ ਤਰ੍ਹਾਂ ਦੇ ਸੀ ਜਿਹੜੇ, ਇਹ ਆਪਾਂ ਅੱਧਾ ਅੱਧਾ ਕਿਲੋ ਲਿਆਂਦੇ ਆ। ਇਹ ਕਿਉਂਕਿ 180 ਰੁਪਏ ਕਿਲੋ ਸੀਗੇ, ਫਿਰ ਐਂ ਵੀ ਸੀਗਾ ਕਿ ਟੇਸਟ ਲੱਗਣਗੇ ਕਿ ਨਹੀਂ। ਵੈਸੇ ਤਾਂ ਆਪਾਂ ਟੇਸਟ ਕੀਤੇ ਸੀ ਉੱਥੇ, ਬਹੁਤ ਟੇਸਟੀ ਸੀ ਤੇ ਬੜੇ ਹੀ ਟੇਸਟੀ, ਬਰਫੀ ਵਾਂਗੂ ਆ। ਇਹ ਆਪਾਂ ਉੱਥੋਂ ਗੁੜ ਲਿਆਂਦਾ ਸੀ। ਮੈਂ ਨਾ ਕੱਲ੍ਹ ਵਿਖਾਇਆ ਹੀ ਨਹੀਂ ਸੀ, ਪਰਸੋਂ ਤੁਹਾਨੂੰ ਵਲੌਗ, ਚੇਤੇ ਹੀ ਭੁੱਲ ਜਾਂਦਾ, ਚੀਜ਼ਾਂ ਨਹੀਂ ਵਿਖਾਈਆਂ ਜਾਂਦੀਆਂ। ਮੈਂ ਕਿਹਾ ਚੱਲ ਵਿਖਾ ਦਾਂ, ਬੜਾ ਵਧੀਆ ਸੀ। ਕਹਿੰਦੇ ਸਾਡੇ ਜਾ ਕੇ ਤੁਸੀਂ ਚੈੱਕ ਕਰੋ ਉੱਥੇ ਕਿੰਨੀ ਸਫਾਈ ਦੇ ਨਾਲ ਅਸੀਂ ਚੀਜ਼ ਰੈਡੀ ਕਰਦੇ ਹਾਂ। ਜਦੋਂ ਕਦੇ ਆਪਾਂ ਉੱਧਰਲੇ ਏਰੀਆ 'ਚ ਗਏ ਨਾ ਤੇ ਆਪਾਂ ਚੈੱਕ ਕਰਕੇ ਹੀ ਆਵਾਂਗੇ, ਜਾ ਕੇ ਆਵਾਂਗੇ ਆਪਾਂ। ਤੁਹਾਨੂੰ ਵੀ ਵਿਖਾ ਕੇ ਲਿਆਵਾਂਗੇ। ਕੌਫੀ ਹਮੇਸ਼ਾ ਕੜ ਕੜ ਕੇ ਸਵਾਦ ਬਣਦੀ, ਮੈਂ ਕੜਨੀ ਧਰੀ ਸੀ।
ਠੰਡ ਬੜੀ ਆ। ਹੁਣ ਬਸ ਬੱਚੇ ਆਉਣਗੇ ਆਪਣੇ ਤਾਂ ਟਿਊਸ਼ਨ, ਆਪਾਂ ਪੜ੍ਹਾਵਾਂਗੇ 8 ਤੋਂ 10 ਟਿਊਸ਼ਨ, ਤੇ ਉਸ ਤੋਂ ਬਾਅਦ ਵਲੌਗ ਕੰਟੀਨਿਊ ਕਰਦੇ ਆ ਕਿਵੇਂ ਕਰਦੇ ਆ, ਕਿਉਂਕਿ ਮੈਂ ਦੇਖੂੰਗੀ ਕੀ ਕਰਦੇ ਆ। ਅੱਜ ਪਤਾ ਨਹੀਂ ਸਬਜ਼ੀ ਕੀ ਬਣਾਉਣੀ, ਅੱਜ ਕੁਝ ਵੀ ਨਹੀਂ ਪਤਾ।
ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ। ਇਹ ਮਾਰਨਿੰਗ ਦਾ ਰੂਟੀਨ ਹੈ ਸਵੇਰ ਸਵੇਰ ਦਾ। ਸੋ ਵਲੌਗ ਇੰਨੇ 'ਚ ਕੰਪਲੀਟ ਹੋ ਗਿਆ, ਸੋ ਜ਼ਿਆਦਾ ਲੌਂਗ ਨਹੀਂ ਕਰਦੇ ਆਪਾਂ ਵਲੌਗ ਨੂੰ ਤੇ ਇੱਥੇ ਕਰਦੇ ਵਲੌਗ the and. ਤੇ ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰੇ ਜਿਹੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਵੋਇਡ ਕਰਿਓ, ਥੋੜ੍ਹੇ ਜਿਹੇ ਬਿਮਾਰ ਹੋਣ ਦੇ ਕਾਰਨ ਆਵਾਜ਼ ਜਿਹੜੀ ਸਹੀ ਨਹੀਂ ਆ ਰਹੀ। ਤੇ ਬਾਕੀ ਜਿਹੜਾ ਇਸ ਤੋਂ ਨੈਕਸਟ ਮਤਲਬ ਜਿਹੜਾ ਸ਼ੂਟ ਕੀਤਾ, ਉਹ ਅਗਲੇ ਵਲੌਗ ਦੇ ਵਿੱਚ ਸ਼ੇਅਰ ਕਰਾਂਗੇ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ।